ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਹੈ ਇਹ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੇ ਵਿੱਚੋਂ ਆ। ਇਹ ਡੇਅਰੀ ਫਾਰਮ ਸਲਾਣੇ ਪਿੰਡ ਦੇ ਵਿੱਚ ਹੈ, ਖੰਨੇ ਦੇ ਬਿਲਕੁਲ ਨੇੜੇ ਇਹ ਪਿੰਡ ਤੇ ਫਤਿਹਗੜ੍ਹ ਸਾਹਿਬ ਇਹਨੂੰ ਜ਼ਿਲ੍ਹਾ ਪੈਂਦਾ ਹੈ। ਇੱਕ ਇਸ ਤਰ੍ਹਾਂ ਦਾ ਫਾਰਮ ਜਿੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਨਗ ਬਹੁਤ ਸਾਰੇ ਹੁੰਦੇ ਆ। ਵੀਹ ਵੀਹ ਬਾਈ ਬਾਈ ਪਸ਼ੂ, ਤੀਹ ਤੀਹ ਪਸ਼ੂ ਤੱਕ ਇੱਥੇ ਵਿਕਰੀ ਵਾਲੇ ਮੌਜੂਦ ਰਹਿੰਦੇ ਆ। ਜਿੱਦਾਂ ਪਸ਼ੂ ਜ਼ਿਆਦਾ ਹੁੰਦੇ ਉਸੇ ਤਰ੍ਹਾਂ ਕਸਟਮਰ ਜਾਂ ਫਾਰਮਰ ਵੀਰ ਜਿਹੜੇ ਪਸ਼ੂ ਖਰੀਦਣ ਆਉਂਦੇ ਆ ਉਹ ਵੀ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ। ਅੱਜ ਤੁਹਾਨੂੰ ਬਹੁਤ ਸਾਰੀਆਂ ਗਾਵਾਂ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਹੈ ਤੇ ਤਸੱਲੀ ਕਰਨ ਦਾ ਹੱਕ ਹੈ, ਉਹ ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਬਾਈ ਜੀ ਦਾ ਚੱਲਦਾ ਰਹੂਗਾ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ, ਕੁਛ ਗੱਭਣ ਤੇ ਕੁਛ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾ ਦਿਆਂਗੇ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ ਬਾਈ, ਅੱਜ ਆਪਾਂ ਗਾਵਾਂ ਕੁਛ ਦਿਖਾਵਾਂਗੇ।
ਹਾਂਜੀ ਹਾਂਜੀ।
ਉਸੇ ਤਰ੍ਹਾਂ ਹੀ ਹੈ, ਕਿੰਨੇ ਕੁ ਨਗ ਮੌਜੂਦ ਆ?
ਅੱਜ ਆਪਣੇ ਕੋਲ ਹੈਗੇ ਵੀਹ ਬਾਈ ਰੰਗ, ਚੌਵੀ ਘੰਟੇ ਹੁੰਦੇ ਨੇ ਆਪਣੇ, ਵੀਹ ਬਾਈ ਹੈਗੇ ਆਪਣੇ ਕੋਲ ਜੀ।
ਵੀਹ ਬਾਈ ਹੈਗੇ, ਕੁਛ ਸੂਈਆਂ ਸਵਾਈਆਂ, ਕੁਛ ਗੱਭਣ।
ਹਾਂਜੀ ਹਾਂਜੀ। ਹਾਂਜੀ, ਅੱਠ ਨੌ ਗਾਈਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ ਨੇ ਜੀ, ਬਾਕੀ ਪ੍ਰੈਗਨੈਂਟ ਨੇ ਜੀ।
ਪਹਿਲੇ ਨੰਬਰ ਤੇ ਇਧਰਲੇ ਪਾਸੇ ਸ਼ੁਰੂਆਤ ਕਰ ਲਈਏ ਆਪਾਂ। ਕਿੰਨੇ ਦਿਨ ਲਊਗੀ ਗਾਂ ਸੂਣ?
ਭਾਜੀ ਪੰਦਰਾਂ ਦਿਨ ਲਊ ਬੱਚੀ ਜੀ ਇਹਦੇ, ਤੇ ਬਹੁਤ ਫਿਟਿੰਗ ਵਾਲਾ ਹਵਾਨਾ ਜੀ ਇਹਦਾ, ਤਕਰੀਬਨ ਚਾਲੀ ਤੋਂ ਪਲੱਸ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ, ਤੇ ਪੰਤਾਲੀ ਛਿਆਲੀ ਕਿਲੋ ਦੀ ਮਿਲਕਿੰਗ ਕਰਾ ਦੂ ਜੀ।
ਠੀਕ ਹੈ। ਹੂੰ ਠੀਕ ਹੈ।
ਸਾਰੀ ਸੀਮਨ ਡਿਟੇਲ ਮਿਲ ਜੂ ਜੀ, ਸਾਰਾ ਕੁਝ ਰਿਕਾਰਡ ਪੈਟਾਗਰੀ ਟੋਟਲੀ ਮਿਲ ਜੂਗੀ ਇਹਦੀ ਜੀ।
ਹੂੰ ਠੀਕ ਹੈ। ਤੋਰ ਕੇ।
ਖੋਲੋ ਤੈਨੂੰ
ਸੋ ਦੱਸੋ, ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ, ਪੰਦਰਾਂ ਦਿਨਾਂ ਦੀ ਅਜੇ ਕੱਚੀ, ਚੰਗਾ ਢਾਂਚਾ, ਸੋਹਣਾ ਥਣ ਹਵਾਨਾ ਰੱਖੂਗੀ। ਹਾਈਟ ਲੈਂਥ ਇਹਦੀ ਤੁਸੀਂ ਦੇਖ ਲਓ। ਇਹ ਪਹਿਲੇ ਨੰਬਰ ਤੇ ਤੁਸੀਂ ਦੇਖੋ ਇਹਨੂੰ। ਇਹ ਤੋਂ ਇਲਾਵਾ ਇਹ ਤੋਂ ਅੱਗੇ ਇੱਕ ਹੋਰ ਗਾਂ ਜਿਹੜੀ ਉਹ ਵੀ ਗੱਭਣ ਤਿਆਰੀ ਦੇ ਵਿੱਚ ਦਿਸਦੀ ਹੈ। ਵਰਿੰਦਰ ਬਾਈ, ਕਿੰਨਵਾਂ ਸੂਆ ਸੂਣਾ ਹੈ?
ਬਾਈ ਜੀ ਦੂਜਾ ਸੂਆ ਜੀ, ਤੇ ਪਹਿਲੇ ਸੂਏ ਦਾ ਅਠੱਤੀ ਤੋਂ ਪਲੱਸ ਦਾ ਰਿਕਾਰਡ ਹੈ ਜੀ।
ਹੂੰ ਠੀਕ ਹੈ।
ਇਹ ਜਰਸੀ ਅੰਗ ਦੇ ਵਿੱਚ ਆਉਂਦੀ ਹੈ ਜੀ, ਹਜੇ ਵੀ ਟਾਈਮ ਘੱਟੋ ਘੱਟ ਨਹੀਂ ਤਿੰਨ ਚਾਰ ਦਿਨ ਲੈ ਜਾਊਗੀ ਜੀ।
ਠੀਕ ਹੈ। ਸੋ ਦੋਸਤੋ ਅਜੇ ਤਿੰਨ ਤੋਂ ਚਾਰ ਦਿਨ ਲਊਗੀ, ਥਣ ਹੱਥੀਂ ਚੁਆਈ ਵਾਲਾ, ਤੋਰ ਕੇ ਤੁਹਾਨੂੰ ਦਿਖਾ ਦੂੰ।
ਕੁਆਲਿਟੀ ਬਹੁਤ ਹੈ, ਫਿਕਸ ਆ ਹਵਾਨਾ ਪੂਰਾ ਜੀ, ਸਾਈਜ਼ ਬਹੁਤ ਵੱਡਾ ਜੀ ਵੈੜ ਦਾ।
ਸੋ ਦੋਸਤੋ, ਢਾਂਚਾ ਕਾਫੀ ਵੱਡਾ, ਫਿਟਿੰਗ ਵਾਲਾ ਹਵਾਨਾ ਇਹਦਾ ਪੂਰਾ, ਚੰਗੇ ਕੱਦ ਕਾਠ ਦੀ ਹੈ ਗਾਂ, ਥਣ ਹੱਥੀਂ ਚੁਆਈ ਵਾਲੇ ਆ। ਬਾਕੀ ਤੁਸੀਂ ਹਵਾਨਾ ਤਾਂ ਵੀਡੀਓ 'ਚ ਦੇਖ ਹੀ ਰਹੇ ਹੋ ਇਹਦਾ। ਸੋ ਇਹ ਦੋ ਨੰਬਰ ਤੇ ਤੁਹਾਨੂੰ ਇੱਕ ਗੱਭਣ ਗਾਂ ਦਿਖਾ ਰਹੇ ਹਾਂ। ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ, ਤੁਸੀਂ ਕਿੰਨਾ ਚੋਲੋਗੇ, ਪਰ ਢਾਂਚਾ ਵੱਡਾ ਹੈ ਇਸ ਗਾਂ ਦਾ। ਸੋ ਫੇਰ ਇਹਦਾ ਹਵਾਨਾ ਤੁਸੀਂ ਦੇਖੋ। ਇਹ ਤੋਂ ਇਲਾਵਾ ਇਹ ਤੋਂ ਅੱਗੇ ਹੋਰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੇ ਆ। ਜਿਹੜੀ ਤਿੰਨ ਨੰਬਰ ਤੇ ਵੈੜ ਖੋਲੀ ਹੈ ਬਾਈ ਨੇ, ਲਿਆ ਬਾਈ ਤੋਰ ਦੇ ਤੂੰ।
ਭਾਜੀ ਦੂਜਾ ਸੂਆ ਜੀ, ਤੇ ਪਹਿਲੇ ਸੂਏ ਬਿਆਲੀ ਤਰਤਾਲੀ ਕਿਲੋ ਦੁੱਧ ਪਾਇਆ ਹੋਇਆ, ਪੰਤਾਲੀ ਤੋਂ ਪਲੱਸ ਦੀ ਮਿਲਕਿੰਗ ਤੇ ਮਤਲਬ ਸਮਝ ਕੇ ਲੈ ਲਵੇ ਬੰਦਾ ਐਤਕੀ ਜੀ।
ਠੀਕ ਹੈ।
ਦਸ ਦਿਨ ਪਏ ਨੇ ਹਜੇ ਜੀ, ਇਹਨੇ ਖੁੱਲੇ ਡੁੱਲੇ ਦਸ ਦਿਨ ਲੈ ਜਾਣੇ ਨੇ। ਹਵਾਨਾ ਪੂਰਾ ਐਨ ਫਿਟਿੰਗ ਵਾਲਾ ਬਣਾਉਣਾ ਜੀ।
ਦੋਸਤੋ, ਹਾਈਟ ਵੀ ਸੋਹਣੀ ਹੈ, ਲੰਬਾਈ ਵੀ ਚੰਗੀ ਹੈ, ਹਵਾਨਾ ਤੁਸੀਂ ਦੇਖ ਹੀ ਰਹੇ ਹੋ ਇਸ ਟਾਈਮ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਹੈ।
ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਬਹੁਤ ਸੋਹਣਾ, ਬਹੁਤ ਪਿਆਰਾ ਅਡਰ ਬਣਾਉਣਾ ਜੀ ਬੱਚੇ ਨੇ।
ਠੀਕ ਹੈ, ਸੋ ਇਹ ਤਿੰਨ ਨੰਬਰ ਤੇ ਸੀਗਾ। ਇਹ ਤੋਂ ਅੱਗੇ ਤੁਹਾਨੂੰ ਕੁਝ ਹੋਰ ਗਾਵਾਂ ਦਿਖਾਉਣੇ ਇੱਥੇ ਜਿਹੜੀਆਂ ਖੜੀਆਂ। ਚਾਰ ਨੰਬਰ ਤੇ ਜਿਹੜੀ ਵੈੜ ਆ ਬਾਈ।
ਇਹ ਪਲੂਣ ਵੱਛੀ ਹੈ ਜੀ, ਚਾਰ ਦੰਦ ਹੈ ਜੀ, ਤਕਰੀਬਨ ਦਸ ਗਿਆਰਾਂ ਦਿਨ ਪਏ ਨੇ ਤੇ ਸਤਾਈ ਅਠਾਈ ਕਿਲੋ ਦੀ ਮਿਲਕਿੰਗ ਸਮਝ ਕੇ ਲੈ ਲਵੇ ਬੰਦਾ ਜੀ ਇਹਨੂੰ।
ਹੂੰ ਠੀਕ ਹੈ।
ਬਹੁਤ ਪਿਆਰਾ ਬੱਚਾ ਹੈ ਜੀ, ਸਤਾਈ ਅਠਾਈ ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਵਾ ਦੂਗਾ ਜੀ ਇੱਥੇ।
ਸੋ ਦੋਸਤੋ ਪਹਿਲਾ ਸੂਆ।
ਸੀਮਨ ਡਿਟੇਲ ਤਕਰੀਬਨ ਚਾਹੇ ਜਿਹੜੇ ਬੰਦੇ ਨੂੰ ਮਰਜ਼ੀ ਚਾਹੀਦੀ, ਫੋਰ ਸਕਰੀਨਸ਼ਾਟ ਪਾ ਕੇ ਮੇਰੇ ਨੰਬਰ ਤੇ ਹੀ ਸਾਰੀ ਸੀਮਨ ਡਿਟੇਲ ਮਿਲ ਜੂਗੀ ਜੀ।
ਠੀਕ ਹੈ, ਤੋਰ ਦੇ ਬਈ। ਤੇ ਵੈਸੇ ਕੱਚੇ ਥਾਂ ਤੇ ਹੀ ਹੁੰਦੀਆਂ ਦੋਸਤੋ। ਅੱਜ ਥੋੜਾ ਸੋਚਿਆ ਵੀ ਅਸੀਂ ਇੱਥੇ ਇਕੱਠੀਆਂ ਬੰਨ ਲੈਂਦੇ ਹਾਂ, ਪਰ ਇਹਨਾਂ ਨੂੰ ਬਾਹਰ ਬੰਨ ਕੇ ਵੀਡੀਓ ਜਿਹੜੀ ਉਹ ਜ਼ਿਆਦਾ ਵਧੀਆ ਸ਼ੂਟ ਹੋ ਜਾਂਦੀ ਹੈ, ਗਾਵਾਂ ਵਧੀਆ ਰਹਿੰਦੀਆਂ ਉੱਥੇ। ਢਾਂਚਾ ਸੋਹਣਾ ਦੋਸਤੋ, ਹਵਾਨਾ ਚੰਗਾ ਬਣਾਉਂਦੀ ਹੁੰਦੀ, ਦਿਨ ਹਜੇ ਨੇ ਲੈ ਜਾਣੇ। ਇਹ ਤੋਂ ਅੱਗੇ ਹੋਰ ਤੁਹਾਨੂੰ ਗਾਵਾਂ ਨਾਲ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਵਰਿੰਦਰ ਭਾਈ, ਇਹ ਪੰਜ ਨੰਬਰ ਤੇ ਹੈ।
ਇਹ ਭਾਜੀ ਦੂਜਾ ਸੂਆ ਜੀ ਤੇ ਅਠਾਈ ਉਨੱਤੀ ਕਿਲੋ ਦੁੱਧ ਪਾਇਆ ਹੋਇਆ ਜੀ।
ਹੂੰ
ਹਵਾਨੇ ਦਾ ਸਾਈਜ਼ ਦੇਖੋ ਪਹਿਲਾਂ ਜੀ, ਪੂਰਾ ਫੋਰ ਅਡਰ, ਬੈਕ ਅਡਰ, ਅਟੈਚਮੈਂਟ ਬਹੁਤ ਚੰਗੀ ਆ। ਬੱਤੀ ਤੇਤੀ ਕਿਲੋ ਦੀ ਪਲੱਸ ਦੀ ਮਿਲਕਿੰਗ ਕਰਵਾ ਦੂਗੀ ਜੀ। ਦਸ ਤੋਂ ਬਾਰਾਂ ਦਿਨ ਹਜੇ ਬਾਕੀ ਨੇ ਜੀ ਵੱਛੀ ਦੇ।
ਠੀਕ ਹੈ, ਦਸ ਤੋਂ ਬਾਰਾਂ ਦਿਨ ਲਊ ਦੋਸਤੋ ਹਜੇ ਸੂਣ ਦੇ ਵਿੱਚ। ਬਾਕੀ ਹਵਾਨਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਹੀ ਲੈਣਾ। ਸੋ ਇਹਦਾ ਵੀ ਤੁਸੀਂ ਢਾਂਚਾ ਦੇਖ ਸਕਦੇ ਹੋ ਇਸ ਤਰ੍ਹਾਂ, ਸਟਰਕਚਰ ਫਿਰ ਦੇਖੋ ਇਹਦਾ। ਵਰਿੰਦਰ ਭਾਈ, ਇਹਦੀ ਕੀ ਡਿਟੇਲ ਹੈ ਜਿਹੜੀ ਹੁਣ ਤੋਰਨ ਲੱਗੇ ਮੈਂ?
ਜੀ ਪਹਿਲਾ ਸੂਆ ਵੱਛੀ ਹੈ ਜੀ, ਬਹੁਤ ਚੰਗੇ ਸੀਮਨ ਦੀ ਆਪ ਹੈ ਜੀ ਤੇ ਦਸ ਤੋਂ ਬਾਰਾਂ ਦਿਨ ਬਾਕੀ ਨੇ।
ਹੂੰ ਠੀਕ ਹੈ,
ਸਤਾਈ ਅਠਾਈ ਦੀ ਮਤਲਬ ਮੰਨ ਕੇ ਲੈ ਲਵੇ ਬੰਦਾ ਜੀ, ਸਤਾਈ ਅਠਾਈ ਕਿਲੋ ਖੁੱਲਾ ਦੁੱਧ ਚਵਾ ਦੂਗੀ ਵੱਛੀ ਜੀ।
ਠੀਕ ਹੈ।
ਚੰਗੀ ਸੇਵਾ ਵਾਲਾ ਬੰਦਾ ਤੀਹ ਨੂੰ ਹੱਥ ਲਵਾ ਸਕਦਾ ਵੱਛੀ ਨੂੰ ਜੀ।
ਸੋ ਚੰਗੀ ਦੋਸਤੋ ਬਰੀਡ, ਸੋਹਣਾ ਢਾਂਚਾ, ਚੰਗਾ ਹਵਾਨਾ। ਘੁਮਾ ਲਿਆ ਵੀਰੇ ਵਾਪਸ ਇੱਧਰ, ਉੱਤੇ ਲੈ ਚੱਲ, ਸਿੱਧੀ ਸਿੱਧੀ ਲੈ ਜਾ ਉੱਪਰ ਹੀ। ਉਹ ਹਜੇ ਦਸ ਬਾਰਾਂ ਦਿਨ ਲੈਂਦੀ ਹੈ। ਬਾਕੀ ਢਾਂਚਾ ਸੋਹਣਾ, ਬਰੀਡ ਕੁਆਲਿਟੀ ਚੰਗੀ ਹੈ, ਪਹਿਲਣ ਵੈੜ ਹੈ, ਫਿਟਿੰਗ ਵਾਲਾ ਹਵਾਨਾ ਇਹਦਾ ਵੀ, ਅੱਗੇ ਨੂੰ ਵੀ ਹਵਾਨਾ ਚੰਗਾ, ਬਾਕੀ ਪਿਛਾਂਹ ਨੂੰ ਵੀ ਚੰਗਾ ਕੱਢਦੀ ਹੁੰਦੀ ਹੈ। ਬਰੀਡ ਕੁਆਲਿਟੀ ਬਿਊਟੀ ਇੱਥੋਂ ਦੇਖ ਲਓ ਤੁਸੀਂ ਇਹਦੀ। ਵਰਿੰਦਰ ਭਾਈ, ਇਸ ਗਾਂ ਦੀ ਕੀ ਡਿਟੇਲ ਹੈ?
ਇਹ ਭਾਜੀ ਦੂਜਾ ਸੂਆ ਜੀ, ਦੰਦੋਂ ਚਾਰ ਦੰਦ ਵੱਛੀ ਹੈ ਜੀ।
ਠੀਕ ਹੈ,
ਤਕਰੀਬਨ ਪੱਚੀ ਤੋਂ ਪਲੱਸ ਦੀ ਮਿਲਕਿੰਗ ਪਹਿਲੇ ਸੂਏ ਕਰਾਈ ਹੋਈ ਹੈ ਜੀ। ਅਠਾਈ ਤੋਂ ਤੀਹ ਦੀ ਮਿਲਕਿੰਗ ਖੁੱਲੀ ਡੁੱਲੀ ਕਰਵਾ ਦੂਗੀ। ਰੰਗ ਰੂਪ, ਬਾਡੀ ਸਟਰਕਚਰ ਵਾਈਜ਼, ਥਣ ਦਾ ਸਾਈਜ਼ ਇੰਨਾ ਕੁ ਸੋਹਣਾ ਜਾਏ ਬੰਦਾ ਘਰੇ ਬਹਿ ਕੇ ਚੋ ਲਵੇ ਜੀ, ਮਤਲਬ ਹੱਥ ਨਾਲ ਚੋਣ ਵਾਲਾ ਥਣ ਹੈ ਜੀ।
ਠੀਕ ਹੈ, ਠੀਕ ਹੈ। ਇਹਦੋਂ ਅੱਗੇ ਜਿਹੜੀ ਗਾਂ ਬਈ?
ਇਹਦੇ ਭਾਜੀ ਰਹਿੰਦੇ ਨੇ ਹਜੇ ਪੰਦਰਾਂ ਸੋਲਾਂ ਦਿਨ ਜੀ।
ਸੋ ਦੋਸਤੋ ਅਜੇ ਕੱਚੀ ਹੈ।
ਤੇਤੀ ਚੌਂਤੀ ਕਿਲੋ ਦੁੱਧ ਪਾਇਆ ਹੋਇਆ ਵੱਛੀ ਦਾ ਜੀ ਇਹਦਾ। ਬਹੁਤ ਖੁੱਲੇ ਢਾਂਚੇ ਦੀ ਵੈੜ ਹੈ ਜੀ। ਮਤਲਬ ਅਡਰ ਜਿੱਦਣ ਬਣਾਇਆ ਉਦਣ ਕਰਮ ਵਾਲਿਆਂ ਦੀ ਗੱਲਾਂ ਹੋਰ ਹੀ ਹੋਣਗੀਆਂ। ਸਾਰਾ ਪਿੱਛੇ ਨੂੰ ਅਡਰ ਕੱਢਣਾ ਜੀ।
ਹੂੰ
ਸੀਲ ਠੰਡੀ ਪੂਰੀ ਜੀ, ਬਹੁਤ ਪਿਆਰਾ ਕੁਆਲਿਟੀ।
ਦੋਸਤੋ, ਇਸ ਸਾਈਡ ਦੇ ਉੱਤੇ ਸੂਈਆਂ ਸਵਾਈਆਂ ਗਾਵਾਂ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲਾਂਗੇ, ਉਸ ਤੋਂ ਬਾਅਦ ਕੁਝ ਹੋਰ ਨਗ ਤੁਹਾਨੂੰ ਦਿਖਾਉਣੇ ਆ। ਇਹ ਜਿਹੜੀ ਬਈ ਇਹ ਪਹਿਲੇ ਨੰਬਰ ਤੇ ਬੈ ਹੂੰ
ਵੀ ਚਾਰ ਦੰਦ ਹੈ ਜੀ ਤੇ ਕੱਲ ਦੀ ਸੂਈ ਆ, ਬੌਲੇ ਤੋਂ ਖਾਲੀ ਆ, ਤੇਈ ਚੌਵੀ ਕਿਲੋ ਵਾਂਗ ਮਤਲਬ ਖੁੱਲਾ ਡੁੱਲਾ ਇਸ ਟਾਈਮ ਬੌਲੀ ਹੋਊ ਇਹ ਥੱਲੇ ਜੀ।
ਠੀਕ ਹੈ। ਸੂਆ ਇਹਦਾ ਕਿੰਨਾ?
ਦੂਜਾ ਸੂਆ ਜੀ, ਚਾਰ ਦੰਦ ਹੈ।
ਓਕੇ, ਤੋਰੀ ਬਾਈ। ਦੋਸਤੋ, ਦੂਜਾ ਸੂਆ, ਚਾਰ ਦੰਦ, ਕੱਲ ਦੀ ਸੂਈ, ਤੇਈ ਚੌਵੀ ਲੀਟਰ ਵਾਂਗੂ ਬੌਲਾ ਹੋਊਗਾ ਤੇ ਬੌਲੇ ਤੋਂ ਬਿਲਕੁਲ ਖਾਲੀ ਆ, ਫਿਰ ਵੀ ਸੋਹਣੀ ਤਿਆਰ ਹੈ। ਮੈਂ ਵੀਡੀਓ ਜਿਹੜੀ ਬਣਾ ਰਿਹਾ ਉਹ ਤਿੰਨ ਵਜੇ ਦੇ ਆਸ-ਪਾਸ ਬਣ ਰਹੀ ਹੈ। ਹਜੇ ਡੇਢ ਘੰਟਾ ਤੁਸੀਂ ਘੱਟੋ ਘੱਟ ਡੇਢ ਤੋਂ ਦੋ ਘੰਟੇ ਮੰਨ ਕੇ ਚੱਲੋ ਚਵਾਈ ਨਹੀਂ ਹੋਣੀ, ਫਿਰ ਵੀ ਹਵਾਨਾ ਚੰਗਾ। ਬਾਕੀ ਦੁੱਧ ਜਿਹੜਾ ਉਹ ਤੇਈ ਲੀਟਰ ਤੁਸੀਂ ਬੌਲਾ ਮੰਨ ਕੇ ਸੌਦਾ ਕਰ ਲਿਓ। ਜਿਵੇਂ ਜਿਵੇਂ ਦਿਨ ਪੈਣਗੇ ਆਪਾਂ ਨੂੰ ਪਤਾ ਗਾਵਾਂ ਨੇ ਦੁੱਧ ਵਧਣਾ ਹੀ ਹੁੰਦਾ। ਸੋਹਣਾ ਦੁੱਧ ਦੇਊਗੀ ਵੈੜ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ ਤੁਸੀਂ। ਕੱਟ ਵਾਲਾ ਹਵਾਨਾ, ਥੋੜੀ ਥੋੜੀ ਭਲੂਣ ਆ ਹਵਾਨੇ ਤੇ। ਇਹ ਤੋਂ ਅੱਗੇ ਇੱਕ ਹੋਰ ਵੈੜ ਜਿਹੜੀ ਗਾਂ ਵਿਕਰੀ ਵਾਸਤੇ ਹੈ। ਕਦੋਂ ਦੀ ਸੂਈ ਹੈ ਵਰਿੰਦਰ ਬਾਈ?
ਇਹ ਵੀਰੇ ਕੱਲ ਰਾਤ ਸੂਈ ਹੈ ਜੀ, ਤਕਰੀਬਨ ਰਾਤ ਨੂੰ ਨੌ ਵਜੇ ਸੂਈ ਆ।
ਠੀਕ ਹੈ।
ਫੀਮੇਲ ਪਿੱਛੇ ਹੈ ਜੀ ਇਹਦੇ, ਤੇ ਖੁੱਲਾ ਡੁੱਲਾ ਸਤਾਈ ਅਠਾਈ ਕਿਲੋ ਖੁੱਲਾ ਡੁੱਲਾ ਦੁੱਧ ਪਾਈ ਜਾਣਾ ਜੀ ਇਹਨੇ।
ਹੂੰ
ਸਵੇਰੇ ਆਪਾਂ ਗਿਆਰਾਂ ਬਾਰਾਂ ਕਿਲੋ ਬੌਲੀ ਕੱਢੀ ਹੈ ਜੀ ਇਹਦੀ।
ਤੋਰੀ ਬਾਈ। ਸੋ ਕੱਲ ਹੀ ਸੂਈ ਆ ਦੋਸਤੋ, ਭਲੂਣ ਇਹਦੇ ਵੀ ਹਵਾਨੇ ਦੇ ਉੱਤੇ ਤੁਹਾਨੂੰ ਨਜ਼ਰ ਆਊਗੀ ਹਜੇ ਥਲੜੇ ਪਾਸੇ। ਥਣ ਹੱਥੀਂ ਚਵਾਈ ਵਾਲੇ ਆ, ਵੱਛੀ ਨਾਲ ਹੈ।
ਜਿਹਨੇ ਘਰੇ ਬੰਨ ਕੇ ਚੋਣੀ ਆ ਤੇ ਗਰਮੀਆਂ ਦੇ ਵਿੱਚ ਦੁੱਧ ਪੀਣਾ ਮਤਲਬ ਤੋਹਫਾ ਹੀ ਆ ਉਹਦੇ ਵਾਸਤੇ ਜੀ।
ਸੋ ਥੋੜਾ ਕ੍ਰਾਸ ਆ, ਗਰਮੀ ਇਹ ਘੱਟ ਮਨਾਉਂਦੀਆਂ। ਬੱਚਾ ਇਹਦੇ ਨਾਲ ਵੱਛੀ, ਥਣ ਹੱਥੀਂ ਚਵਾਈ ਵਾਲੇ ਆ। ਢਾਂਚਾ ਤੁਸੀਂ ਇਹਦਾ ਦੇਖ ਲਓ। ਲਿਆ ਵੀਰੇ ਵਾਪਸ। ਬਾਕੀ ਰੇਟ ਜਿਹੜੇ ਉਹ ਤੁਸੀਂ ਬਾਈ ਤੋਂ ਫੋਨ ਦੇ ਉੱਤੇ ਪਤਾ ਕਰ ਲਿਓ, ਕਿਉਂਕਿ ਇੱਕ ਆਈਡੀਆ ਦੇਣ ਹੁੰਦਾ ਵੀ ਇੱਥੇ ਗਾਵਾਂ ਵਿਕਰੀ ਵਾਲੀਆਂ ਹੈ, ਰਿਮਾਈਂਡ ਜਿਹਾ ਕਰਵਾ ਦਈਦਾ ਜੇ ਕੋਈ ਨਵੇਂ ਭਰਾ ਹੁੰਦੇ ਆ। ਵੈਸੇ ਹਰ ਟਾਈਮ ਚੌਵੀ ਘੰਟੇ ਪਸ਼ੂ ਅਵੇਲੇਬਲ ਰਹਿੰਦੇ ਆ। ਇਹ ਤੋਂ ਬੱਚ
ਰੇਟ ਆਪਣੇ ਕੋਲ ਜੀ ਮੰਨ ਕੇ ਚੱਲੋ ਜੀ ਲੱਖ ਤੋਂ ਜ਼ਿਆਦਾਤਰ ਸੌਦੇ ਜੀ, ਮੈਕਸੀਮਮ ਲੱਖ ਤੋਂ ਸਟਾਰਟਿੰਗ ਹੈ ਜੀ।
ਹੂੰ ਠੀਕ ਹੈ,
ਤਿੰਨ ਚਾਰ ਨਗ ਆਪਣੇ ਕੋਲ ਤਕਰੀਬਨ ਨੱਬੇ ਪਚਾਨਵੇਂ ਤੇ ਪਚਾਸੀ ਦੇ ਗੇੜ 'ਚ ਹੋਣਗੇ ਜੀ, ਸਿਰਫ ਦੋ ਤਿੰਨ ਨਾਗੇ ਨੇ ਜੀ ਉਹ।
ਠੀਕ ਹੈ।
ਹਾਂਜੀ, ਬਾਕੀ ਜਾਂ ਲੱਖ ਪਲੱਸ ਚੱਲਣਗੇ ਜੀ।
ਬਾਕੀ ਲੱਖ ਪਲੱਸ ਚੱਲਣਗੇ। ਠੀਕ ਹੈ। ਇਹਦੀ ਕੀ ਡਿਟੇਲ ਹੈ?
ਇਹ ਭਾਜੀ ਦੂਜਾ ਸੂਆ ਜੀ, ਪਰਸੋਂ ਦੀ ਸੂਈ ਆ ਤੇ ਮੇਲ ਕਾਫ ਹੈ ਜੀ ਇਹਦੇ ਮਗਰ ਉੱਧਰ ਖੜਾ ਜੀ।
ਹੂੰ ਠੀਕ ਹੈ,
ਤੇ ਬੌਲੀ ਤੋਂ ਹੁਣ ਬਿਲਕੁਲ ਖਾਲੀ ਹੈ ਜੀ, ਤਕਰੀਬਨ ਚੌਵੀ ਪੱਚੀ ਕਿਲੋ ਥੱਲੇ ਹੋਊ ਇਹ ਥੱਲੇ ਜੀ।
ਠੀਕ ਹੈ। ਸੋ ਦੋਸਤੋ, ਚੌਵੀ ਪੱਚੀ ਕਿਲੋ ਵਾਂਗੂ ਬਾਈ ਕਹਿੰਦਾ ਵੀ ਬੌਲਾ ਹੋਊਗਾ ਇਹਦੇ ਥੱਲੇ। ਇਹ ਵੀ ਤਾਜੀ ਸੂਈ ਵੀ ਹੈ। ਬੱਚੇ ਇੱਕ ਥਾਂ ਤੇ ਅਲੱਗ ਬੱਧੇ ਹੁੰਦੇ ਆ, ਉਹਦੇ ਕਰਕੇ ਜਿਹੜੇ ਉਹ ਪਰਲੇ ਪਾਸੇ ਜਗ੍ਹਾ ਬਣੀ ਵੀ ਹੈ ਬੱਚਿਆਂ ਵਾਸਤੇ, ਉਹਦੇ ਚ ਬਾਈ ਹੋਰੀ ਛੱਡ ਦਿੰਦੇ ਆ। ਵੱਛੀਆਂ ਜਿਹੜੀਆਂ ਹੁੰਦੀਆਂ ਉਹ ਕੋਲ ਪਸ਼ੂਆਂ ਦੇ ਲਾ ਦਿੰਦੇ ਆ।
ਜਾਣਦੇ ਜਾਂਦੇ ਪੁੱਤ ਬੱਚੇ ਤੇ ਹੀ ਜਾਊਗੀ ਜਾਣ ਦੇ ਵਿੱਚ।
ਅੱਗੋਂ ਪਿੱਛੋਂ ਹਵਾਨਾ ਚੰਗਾ ਦਿਸਦਾ। ਸੋ ਇਹ ਤੋਂ ਇਲਾਵਾ ਇੱਕ ਹੋਰ ਇੱਧਰ ਵੈੜ ਜਿਹੜੀ ਦੱਸੋ ਹੈਗੀ ਆ ਬਾਈ, ਕੀ ਡਿਟੇਲ ਹੈ? ਸੂਈ ਵੀ ਹੈ ਵੀ?
ਨਹੀਂ ਭਾਜੀ, ਇਹ ਗੱਭਣ ਹੈ ਜੀ ਹਜੇ, ਤੇ ਪਹਿਲੇ ਸੂਏ ਤਕਰੀਬਨ ਚੌਵੀ ਪੱਚੀ ਕਿਲੋ ਦੁੱਧ ਪਾਇਆ ਹੋਇਆ ਜੀ, ਦਸ ਗਿਆਰਾਂ ਦਿਨ ਰਹਿੰਦੇ ਨੇ ਜੀ।
ਠੀਕ ਹੈ,
ਇਹ ਜਰਸੀ ਪੱਖ 'ਚ ਪੈਂਦੀ ਹੈ ਜੀ, ਚਾਹੇ ਬੰਦਾ ਜਰਸੀ ਪੱਖ ਮੰਨ ਲਵੇ ਇਹਨੂੰ, ਚਾਹੇ ਐਚ ਐਫ ਮੰਨ ਲਵੇ ਜੀ।
ਠੀਕ ਹੈ। ਜਾਣੀ ਦੋਨਾਂ ਨਸਲਾਂ ਦਾ ਕ੍ਰਾਸ ਹੈ।
ਦੋਨਾਂ ਨਸਲਾਂ ਦਾ ਮੇਲ ਹੈ ਜੀ। ਹਰੇਕ ਜਰਸੀ ਦਾ ਬੱਚਾ ਵੀ ਸੋਹਣਾ ਲਾ ਦੂਗੀ, ਤੇ ਜੇ ਕਿਸੇ ਨੇ ਬਰੀਡਿੰਗ ਦੇ ਕੰਮ ਕਰਨਾ ਐਚ ਐਫ ਦਾ ਤਾਂ ਕਰਮ ਵਾਲੀ ਨੇ ਲਾਉਣਾ ਹੀ ਲਾਉਣਾ ਜੀ।
ਹੂੰ ਠੀਕ ਹੈ।
ਖੋਲ ਕੇ ਮੈਂ ਤੁਹਾਨੂੰ ਦਿਖਾ ਦਿੰਦਾ।
ਸੋ ਅਜੇ ਦਸ ਦਿਨ ਦੋਸਤੋ ਲਊਗੀ ਸੂਣ।
ਲੇਵੇ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ, ਥਣ ਦਾ ਸਾਈਜ਼ ਬਿਲਕੁਲ ਕੱਲਾ ਕੱਲਾ, ਚਾਰੇ ਖਾਨੇ ਲੈਦਾ ਲੈਦਾ ਜੀ।
ਸੋ ਇਹ ਦੋਸਤੋ ਗਾਵਾਂ ਅੱਜ ਵਿਕਰੀ ਵਾਲੀਆਂ ਸੀਗੀਆਂ। ਵੀਡੀਓ ਅਸੀਂ ਅੱਜ ਥੋੜੀ ਅੱਗੇ ਨਾਲੋਂ ਹਟ ਕੇ ਬਣਾਈ ਹੈ, ਵੈਸੇ ਪਹਿਲਾਂ ਵਾਲੇ ਤਰੀਕੇ ਨਾਲ ਤੁਹਾਨੂੰ ਰੂਟੀਨ 'ਚ ਵੀਡੀਓ ਦਿਖਾਵਾਂਗੇ। ਅੱਜ ਕੁਛ ਤਾਂ ਇਹਨਾਂ ਕੋਲ ਜਿਹੜੇ ਗਾਹਕ ਦੋਸਤੋ ਬਹੁਤ ਆਏ, ਤੇ ਫਿਰ ਜਦੋਂ ਗਾਹਕ ਆਉਂਦਾ ਉਦੋਂ ਉਹਨੂੰ ਕਿਹਾ ਨਹੀਂ ਜਾਂਦਾ, ਉਹ ਪਸ਼ੂ ਦੇਖਣ ਵਾਸਤੇ ਵਿੱਚ ਆਉਂਦਾ, ਤਾਂ ਫਿਰ ਵੀਡੀਓ ਉਸ ਤਰੀਕੇ ਨਾਲ ਪ੍ਰੋਪਰ ਬਣਦੀ ਨਹੀਂ ਗੀ।
ਥੋੜਾ ਜਿਹਾ ਗਾਹਕ ਦਾ ਵੀ ਸੀਗਾ ਜੀ ਜ਼ਿਆਦਾ ਅੱਜ।
ਬਾਕੀ ਪਸ਼ੂ ਦੇਖਣ ਵਾਸਤੇ ਤੁਸੀਂ ਇੱਥੇ ਪਹੁੰਚੋ, ਅਸੀਂ ਤਾਂ ਤੁਹਾਨੂੰ ਆਈਡੀਆ ਦੇਣਾ ਸੀ। ਵੀਹ ਬਾਈ ਪਸ਼ੂ ਹਰ ਟਾਈਮ ਹੁੰਦੇ ਆ, ਤਾਂ ਹਰ ਟਾਈਮ ਹੁੰਦੇ ਹੀ ਹੈ। ਜਦੋਂ ਵੀ ਆਓਗੇ ਇਹ ਨਹੀਂ ਹੈ ਵੀ ਉਸ ਦਿਨ ਤੁਹਾਨੂੰ ਕਿਹਾ ਜਾਊਗਾ ਵੀ ਗਾਵਾਂ ਤਾਂ ਵਿਕ ਗਈਆਂ, ਮਤਲਬ ਤੁਸੀਂ ਪਹੁੰਚ ਕੇ ਪਸ਼ੂ ਦੇਖ ਸਕਦੇ ਹੋ। ਬਾਕੀ ਪਹਿਲਾਂ ਕਾਲ ਕਰਕੇ ਤੁਰੋ, ਕਿਉਂਕਿ ਦੂਰੋਂ ਆਉਣਾ ਤਾਂ ਜ਼ਰੂਰੀ ਹੈ ਵੀ ਪਹਿਲਾਂ ਇਹਨਾਂ ਵੀਰਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਫਿਰ ਇੱਥੇ ਤੁਸੀਂ ਆਓ। ਧੰਨਵਾਦ।